ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵੌਇਸ ਤੇ। ਘਰ ਦੇ ਮੁੱਖ ਬੂਹੇ ਤੇ ਰੱਖੀਆਂ ਇਹ ਚੀਜ਼ਾਂ ਰਾਜਾ ਨੂੰ ਵੀ ਭਿਖਾਰੀ ਬਣਾ ਦਿੰਦੀਆਂ ਹਨ। ਦੋਸਤੋ, ਜੇਕਰ ਤੁਸੀਂ ਆਪਣੀ ਲਗਾਤਾਰ ਵਿਗੜ ਰਹੀ ਆਰਥਿਕ ਹਾਲਤ ਤੋਂ ਪਰੇਸ਼ਾਨ ਹੋ ਚੁੱਕੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਜਾਂਚ ਕਰੋ ਤੇ ਦੇਖੋ ਕਿ ਇਸ ਵੀਡੀਓ 'ਚ ਦੱਸੀਆਂ ਗਈਆਂ ਚੀਜ਼ਾਂ 'ਚੋਂ ਕੋਈ ਵੀ ਚੀਜ਼ ਤੁਹਾਡੇ ਮੁੱਖ ਬੂਹੇ ਦੇ ਸਾਹਮਣੇ ਜਾਂ ਨੇੜੇ-ਤੇੜੇ ਤਾਂ ਨਹੀਂ। ਜੇਕਰ ਇਸ ਤਰ੍ਹਾਂ ਹੈ ਤਾਂ ਤੁਰੰਤ ਇਸ ਦਾ ਉਪਾਅ ਕਰ ਲਓ, ਨਹੀਂ ਤਾਂ ਇਹ ਦੋਸ਼ ਤੁਹਾਨੂੰ ਜ਼ਿੰਦਗੀ 'ਚ ਕਦੇ ਵੀ ਅੱਗੇ ਨਹੀਂ ਵਧਣ ਦੇਵੇਗਾ, ਕਿਉਂਕਿ ਵਾਸਤੂ ਸ਼ਾਸਤਰ 'ਚ ਇਹਨਾਂ ਨੂੰ ਬਹੁਤ ਅਸ਼ੁਭ ਮੰਨਿਆ ਗਿਆ ਹੈ ਤੇ ਖਾਸ ਕਰਕੇ ਧਨ ਦੇ ਮਾਮਲੇ 'ਚ ਤਾਂ ਇਹ ਚੀਜ਼ਾਂ ਹੌਲੀ-ਹੌਲੀ ਕਰੋੜਪਤੀ ਨੂੰ ਵੀ ਰਸਤੇ ਤੇ ਲਿਆ ਦਿੰਦੀਆਂ ਹਨ। ਤਾਂ ਚਲੋ ਜਾਣਦੇ ਹਾਂ ਘਰ ਦੇ ਮੁੱਖ ਬੂਹੇ ਦੇ ਨੇੜੇ-ਤੇੜੇ ਕੀ-ਕੀ ਨਹੀਂ ਹੋਣਾ ਚਾਹੀਦਾ। ਨੰਬਰ ਇੱਕ, ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਤੋਂ ਸਕਾਰਾਤਮਕ ਊਰਜਾ ਘਰ ਦੇ ਅੰਦਰ ਆਕਰਸ਼ਿਤ ਹੁੰਦੀ ਹੈ। ਜੁੱਤਿਆਂ ਦਾ ਰੈਂਕ, ਪੁਰਾਣਾ ਫਰਨੀਚਰ, ਟੁੱਟੀਆਂ ਫੁੱਟੀਆਂ ਕੁਰਸੀਆਂ, ਖਰਾਬ ਇਲੈਕਟ੍ਰੋਨਿਕਸ ਦਾ ਸਮਾਨ ਜਾਂ ਫਿਰ ਕੂੜੇ ਦਾਨ ਮੁੱਖ ਦਰਵਾਜ਼ੇ ਕੋਲ ਰੱਖਣ ਤੋਂ ਬਚੋ। ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਜਾਂ ਨੇੜੇ-ਤੇੜੇ ਕਦੇ ਵੀ ਜੁੱਤੇ ਚੱਪਲ ਨਹੀਂ ਰੱਖਣੇ ਚਾਹੀਦੇ। ਘਰ ਦੇ ਮੁੱਖ ਦਰਵਾਜ਼ੇ ਤੋਂ ਮਾਂ ਲਕਸ਼ਮੀ ਘਰ ਅੰਦਰ ਆਉਂਦੀ ਹੈ ਤੇ ਜੇਕਰ ਘਰ ਦੇ ਮੁੱਖ ਦਰਵਾਜ਼ੇ ਦੇ ਨੇੜੇ ਜੁੱਤੇ ਚੱਪਲਾਂ ਦਾ ਰੈਂਕ ਪਿਆ ਹੋਵੇ ਜਾਂ ਫਿਰ ਜੁੱਤੇ ਚੱਪਲ ਪਏ ਹੋਣ ਤਾਂ ਮਾਂ ਲਕਸ਼ਮੀ ਨਾਰਾਜ਼ ਹੋ ਕੇ ਚਲੀ ਜਾਂਦੀ ਹੈ। ਇਸ ਨਾਲ ਘਰ 'ਚ ਧਨ ਦੀ ਹਾਨੀ ਹੋਣ ਲੱਗਦੀ ਹੈ। ਨੰਬਰ ਦੋ, ਘਰ ਦੇ ਮੁੱਖ ਦਰਵਾਜ਼ੇ ਦੇ ਠੀਕ ਸਾਹਮਣੇ ਦਰਖਤ ਜਾਂ ਖੰਭਾ ਹੋਣ ਤੇ ਸੰਤਾਨ ਨੂੰ ਕਸ਼ਟ ਹੁੰਦਾ ਹੈ ਤੇ ਸੰਤਾਨ ਦਾ ਵਿਕਾਸ ਸਹੀ ਤਰੀਕੇ ਨਾਲ ਨਹੀਂ ਹੁੰਦਾ। ਉਹਨਾਂ ਦੇ ਕੈਰੀਅਰ 'ਚ ਅੜਚਨਾਂ ਆਉਂਦੀਆਂ ਰਹਿੰਦੀਆਂ ਹਨ। ਇਸ ਲਈ ਧਿਆਨ ਰੱਖੋ ਕਿ ਤੁਹਾਡੇ ਘਰ ਦੇ ਮੁੱਖ ਦਰਵਾਜ਼ੇ ਤੇ ਖੰਭਾ ਜਾਂ ਫਿਰ ਕੋਈ ਦਰਖਤ ਨਹੀਂ ਹੋਣਾ ਚਾਹੀਦਾ। ਮੁੱਖ ਦਰਵਾਜ਼ੇ ਦੇ ਸਾਹਮਣੇ ਬਿਜਲੀ ਦੀ ਤਾਰ ਜਾਂ ਖੰਭਾ ਹੋਣਾ ਵੀ ਘਾਤਕ ਹੋ ਸਕਦਾ ਹੈ। ਬਿਜਲੀ ਦੀ ਤਾਰ ਤੇ ਖੰਭਿਆਂ ਕਾਰਨ ਘਰ ਦੀਆਂ ਔਰਤਾਂ ਦੀ ਸਿਹਤ ਤੇ ਬੁਰਾ ਅਸਰ ਪੈਂਦਾ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਬਣੀ ਰਹਿੰਦੀ ਹੈ। ਨੰਬਰ ਤਿੰਨ, ਘਰ ਦੇ ਮੁੱਖ ਦਰਵਾਜ਼ੇ ਨੂੰ ਚੰਗਾ ਦਿਖਾਉਣ ਲਈ ਲੋਕ ਅਕਸਰ ਗੇਟ ਦੇ ਅੱਗੇ ਜਾਂ ਨੇੜੇ-ਤੇੜੇ ਫੁੱਲ ਬੂਟੇ ਲਾ ਦਿੰਦੇ ਹਨ, ਜਿਨ੍ਹਾਂ ਦੀ ਸ਼ੁਰੂਆਤ 'ਚ ਤਾਂ ਚੰਗੀ ਤਰ੍ਹਾਂ ਦੇਖਭਾਲ ਕੀਤੀ ਜਾਂਦੀ ਹੈ, ਪਰ ਕੁਝ ਸਮਾਂ ਬਾਅਦ ਇਹਨਾਂ ਨੂੰ ਇਹਨਾਂ ਦੇ ਹਾਲ ਤੇ ਹੀ ਛੱਡ ਦਿੱਤਾ ਜਾਂਦਾ ਹੈ।
ਚੰਗੀ ਤਰ੍ਹਾਂ ਦੇਖਭਾਲ ਨਾ ਮਿਲਣ ਕਾਰਨ ਇਹ ਸੁੱਕ ਜਾਂਦੇ ਹਨ ਤੇ ਘਰ 'ਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵਧਣ ਲੱਗਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਜਾਂ ਫਿਰ ਨੇੜੇ-ਤੇੜੇ ਸੁੱਕੇ ਪੇੜ ਪੌਦਿਆਂ ਦਾ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਦੀ ਮਾੜੇ ਪ੍ਰਭਾਵ ਨਾਲ ਘਰ 'ਚ ਰਹਿਣ ਵਾਲੇ ਲੋਕਾਂ ਦੀ ਕਿਸਮਤ ਪੇੜ ਦੀ ਤਰ੍ਹਾਂ ਹੀ ਸੁੱਕ ਜਾਂਦੀ ਹੈ। ਨੰਬਰ ਚਾਰ, ਅਕਸਰ ਲੋਕ ਘਰ ਦਾ ਕੂੜਾਦਾਨ ਘਰ ਦੇ ਬਾਹਰ ਭਾਵ ਮੁੱਖ ਦਰਵਾਜ਼ੇ ਦੇ ਨੇੜੇ ਰੱਖਦੇ ਹਨ, ਕਿਉਂਕਿ ਮੁੱਖ ਦਰਵਾਜ਼ੇ ਤੋਂ ਹੀ ਘਰ 'ਚ ਲਕਸ਼ਮੀ ਪ੍ਰਵੇਸ਼ ਕਰਦੀ ਹੈ। ਇਸ ਲਈ ਇਸ ਜਗ੍ਹਾ ਤੇ ਕੂੜੇਦਾਨ ਨੂੰ ਰੱਖਣ ਨਾਲ ਮਾਤਾ ਲਕਸ਼ਮੀ ਘਰ 'ਚ ਪ੍ਰਵੇਸ਼ ਨਹੀਂ ਕਰਦੀ ਤੇ ਆਰਥਿਕ ਹਾਨੀ ਹੋਣ ਲੱਗਦੀ ਹੈ। ਇਸ ਤੋਂ ਇਲਾਵਾ ਘਰ ਆਉਣ ਜਾਣ ਵਾਲਿਆਂ ਨੂੰ ਸਾਹਮਣੇ ਕੂੜਾ ਨਜ਼ਰ ਆਉਂਦਾ ਰਹਿੰਦਾ ਹੈ, ਜੋ ਘਰ ਦੇ ਲੋਕਾਂ ਦੀ ਬੁੱਧੀ ਨੂੰ ਪ੍ਰਭਾਵਿਤ ਕਰਦਾ ਹੈ ਤੇ ਕਲੇਸ਼ ਦਾ ਕਾਰਨ ਵੀ ਬਣਦਾ ਹੈ। ਨੰਬਰ ਪੰਜ, ਕਈ ਲੋਕ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਮਨੀ ਪਲਾਂਟ ਦਾ ਪੌਦਾ ਲਗਾ ਦਿੰਦੇ ਹਨ, ਪਰ ਵਾਸਤੂ ਸ਼ਾਸਤਰ ਅਨੁਸਾਰ ਇਸ ਤਰ੍ਹਾਂ ਕਰਨਾ ਠੀਕ ਨਹੀਂ ਹੁੰਦਾ। ਮਨੀ ਪਲਾਂਟ ਨੂੰ ਧਨ ਦਾ ਪੌਦਾ ਮੰਨਿਆ ਜਾਂਦਾ ਹੈ। ਜੇਕਰ ਇਸ ਨੂੰ ਘਰ ਦੇ ਬਾਹਰ ਲਗਾਇਆ ਜਾਵੇ ਤਾਂ ਸਭ ਦੀ ਨਜ਼ਰ ਇਸ ਤੇ ਪੈਂਦੀ ਹੈ। ਇਸ ਨਾਲ ਘਰ ਦੀ ਆਰਥਿਕ ਸਥਿਤੀ ਖਰਾਬ ਹੋਣ ਲੱਗਦੀ ਹੈ। ਇਸ ਤੋਂ ਇਲਾਵਾ ਘਰ ਦੇ ਅੰਦਰ ਕੰਡੇਦਾਰ ਪੌਦੇ ਵੀ ਨਹੀਂ ਲਗਾਉਣੇ ਚਾਹੀਦੇ। ਘਰ ਦਾ ਮੁੱਖ ਦਰਵਾਜ਼ਾ ਹਮੇਸ਼ਾ ਅੰਦਰ ਨੂੰ ਖੁੱਲ੍ਹਣਾ ਚਾਹੀਦਾ ਹੈ। ਕਦੇ ਵੀ ਘਰ ਦਾ ਮੁੱਖ ਦਰਵਾਜ਼ਾ ਬਾਹਰ ਵੱਲ ਨਹੀਂ ਖੁੱਲ੍ਹਣਾ ਚਾਹੀਦਾ। ਇਸ ਨਾਲ ਆਰਥਿਕ ਹਾਨੀ ਹੁੰਦੀ ਹੈ ਤੇ ਮੁੱਖ ਦਰਵਾਜ਼ੇ ਕੋਲ ਕੋਈ ਇਸ ਤਰ੍ਹਾਂ ਦੀ ਪੇਂਟਿੰਗ ਜਾਂ ਕਲਾਕ੍ਰਿਤੀ ਨਾ ਲਾਓ ਜਿਸ 'ਚ ਕਾਲੇ ਰੰਗ ਹੋਣ। ਨੰਬਰ ਛੇ, ਵਾਸਤੂ ਸ਼ਾਸਤਰ ਅਨੁਸਾਰ ਮੁੱਖ ਦਰਵਾਜ਼ੇ ਵੱਲ ਜਾਣ ਵਾਲੇ ਰਸਤੇ ਨੂੰ ਹਨੇਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਹਨੇਰਾ ਨੈਗੇਟਿਵ ਐਨਰਜੀ ਨੂੰ ਆਕਰਸ਼ਿਤ ਕਰਦਾ ਹੈ, ਜਿਸ ਕਾਰਨ ਘਰ 'ਚ ਰਹਿਣ ਵਾਲੇ ਲੋਕਾਂ ਵਿੱਚ ਹਮੇਸ਼ਾ ਤਣਾਅ ਬਣਿਆ ਰਹਿੰਦਾ ਹੈ। ਇਸ ਲਈ ਹਮੇਸ਼ਾ ਮੁੱਖ ਦਰਵਾਜ਼ੇ ਤੇ ਰੋਸ਼ਨੀ ਹੋਣੀ ਚਾਹੀਦੀ ਹੈ। ਇਸ ਨਾਲ ਘਰ 'ਚ ਸੁੱਖ ਖੁਸ਼ਹਾਲੀ ਆਉਂਦੀ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਹੁੰਦੇ ਹਨ ਜਿੱਥੇ ਉਹਨਾਂ ਦੇ ਘਰ ਦੇ ਸਾਹਮਣੇ ਹੀ ਗਲੀ ਦਾ ਅੰਤ ਹੁੰਦਾ ਹੈ, ਅਰਥਾਤ ਉਹਨਾਂ ਦੇ ਘਰ ਦੇ ਸਾਹਮਣੇ ਤੋਂ ਹੀ ਸਿੱਧਾ ਰਸਤਾ ਜਾਂਦਾ ਹੈ। ਇਸ ਤਰ੍ਹਾਂ ਹੋਣਾ ਘਰ ਦੇ ਸੁਆਮੀ ਲਈ ਆਰਥਿਕ ਹਾਨੀ ਤੇ ਨਾਲ-ਨਾਲ ਸਰੀਰਕ ਸੰਕਟ ਦਾ ਕਾਰਨ ਵੀ ਬਣਦਾ ਹੈ।
ਨੰਬਰ ਸੱਤ, ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਤੇ ਲਕਸ਼ਮੀ ਜੀ ਦੀ ਕਿਸੇ ਵੀ ਅਵਸਥਾ ਦੀ ਮੂਰਤੀ ਨਹੀਂ ਲਗਾਉਣੀ ਚਾਹੀਦੀ। ਕਿਹਾ ਜਾਂਦਾ ਹੈ ਕਿ ਜੇਕਰ ਘਰ ਵਿੱਚ ਲਕਸ਼ਮੀ ਜੀ ਦੀ ਮੂਰਤੀ ਸਥਾਪਿਤ ਹੁੰਦੀ ਹੈ ਤਾਂ ਉਸ ਦੀ ਰੋਜ਼ਾਨਾ ਪੂਜਾ ਕਰਨੀ ਚਾਹੀਦੀ ਹੈ, ਪਰ ਘਰ ਦੇ ਬਾਹਰ ਵੱਲ ਮੂਰਤੀ ਲਗਾਉਣ ਨਾਲ ਇਹਨਾਂ ਦੀ ਰੋਜ਼ਾਨਾ ਪੂਜਾ ਨਹੀਂ ਹੁੰਦੀ ਤੇ ਧਨ ਘਰ ਦੇ ਅੰਦਰ ਆਉਣ ਦੀ ਥਾਂ ਬਾਹਰ ਜਾਣ ਲੱਗਦਾ ਹੈ। ਇਸ ਤੋਂ ਇਲਾਵਾ ਇਹ ਵੀ ਮਾਨਤਾ ਹੈ ਕਿ ਜੇਕਰ ਲਕਸ਼ਮੀ ਜੀ ਦਾ ਮੂੰਹ ਬਾਹਰ ਵੱਲ ਹੋਵੇ ਤਾਂ ਧਨ ਘਰੋਂ ਬਾਹਰ ਨਿਕਲਣ ਲੱਗਦਾ ਹੈ। ਨੰਬਰ ਅੱਠ, ਵਾਸਤੂ ਸ਼ਾਸਤਰ ਦੇ ਨਿਯਮਾਂ ਅਨੁਸਾਰ ਘਰ ਦੇ ਮੁੱਖ ਦੁਆਰ ਦੇ ਸਾਹਮਣੇ ਕੋਈ ਖੱਡਾ ਜਾਂ ਖੂਹ ਨਹੀਂ ਹੋਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਘਰ ਦੇ ਮੁੱਖ ਦੁਆਰ ਦੇ ਸਾਹਮਣੇ ਖੂਹ ਜਾਂ ਖੱਡਾ ਹੋਣ ਤੇ ਮਾਨਸਿਕ ਰੋਗ ਤੇ ਪਰੇਸ਼ਾਨੀ ਹੁੰਦੀ ਹੈ। ਇਸ ਚੀਜ਼ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖੋ ਕਿ ਕਦੇ ਵੀ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਕਿੱਕਰ ਦਾ ਦਰਖਤ ਨਹੀਂ ਹੋਣਾ ਚਾਹੀਦਾ। ਵਾਸਤੂ 'ਚ ਮੰਨਿਆ ਜਾਂਦਾ ਹੈ ਕਿ ਘਰ ਦੇ ਮੇਨ ਬੂਹੇ ਦੇ ਸਾਹਮਣੇ ਕਿੱਕਰ ਹੋਣ ਨਾਲ ਘਰ 'ਚ ਸ਼ੋਕ ਹੁੰਦਾ ਹੈ। ਵਾਸਤੂ ਸ਼ਾਸਤਰ ਦੇ ਨਿਯਮਾਂ ਅਨੁਸਾਰ ਮੁੱਖ ਦੁਆਰ ਦੇ ਸਾਹਮਣੇ ਗੰਦੇ ਪਾਣੀ ਦਾ ਜਮਾਵੜਾ ਹੋਣਾ ਠੀਕ ਨਹੀਂ ਮੰਨਿਆ ਜਾਂਦਾ। ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਗੰਦਗੀ ਦਾ ਜਮ੍ਹਾਂ ਹੋਣਾ ਆਰਥਿਕ ਮਾਮਲਿਆਂ 'ਚ ਨੁਕਸਾਨ ਹੋਣ ਨੂੰ ਦਰਸਾਉਂਦਾ ਹੈ। ਨੰਬਰ ਨੌ, ਉਂਝ ਤਾਂ ਘਰ 'ਚ ਲਾਫਿੰਗ ਬੁੱਧਾ ਰੱਖਣਾ ਚੰਗਾ ਤੇ ਖੁਸ਼ਹਾਲੀ 'ਚ ਵਾਧਾ ਮੰਨਿਆ ਜਾਂਦਾ ਹੈ, ਪਰ ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਬੂਹੇ ਤੇ ਲਾਫਿੰਗ ਬੁੱਧਾ ਦੀ ਇਸ ਤਰ੍ਹਾਂ ਦੀ ਮੂਰਤੀ ਕਦੇ ਵੀ ਨਹੀਂ ਰੱਖਣੀ ਚਾਹੀਦੀ ਜਿਸ ਦਾ ਮੂੰਹ ਘਰ ਦੇ ਬਾਹਰ ਵੱਲ ਹੋਵੇ, ਕਿਉਂਕਿ ਮੰਨਿਆ ਜਾਂਦਾ ਹੈ ਕਿ ਘਰ ਦੇ ਬਾਹਰ ਵੱਲ ਮੂੰਹ ਕਰਕੇ ਲਾਫਿੰਗ ਬੁੱਧਾ ਰੱਖਣ ਨਾਲ ਘਰੋਂ ਪੈਸਾ ਬਾਹਰ ਚਲਾ ਜਾਂਦਾ ਹੈ। ਨੰਬਰ ਦਸ, ਅਸਲ 'ਚ ਝਾੜੂ ਨੂੰ ਲਕਸ਼ਮੀ ਮਾਤਾ ਦਾ ਰੂਪ ਮੰਨਿਆ ਜਾਂਦਾ ਹੈ। ਇਸ ਲਈ ਕਦੇ ਵੀ ਬੂਹੇ ਦੇ ਨੇੜੇ ਝਾੜੂ ਨਹੀਂ ਰੱਖਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਝਾੜੂ ਨੂੰ ਗਲਤੀ ਨਾਲ ਪੈਰ ਲੱਗਦੇ ਰਹਿੰਦੇ ਹਨ। ਇਸ ਤੋਂ ਇਲਾਵਾ ਝਾੜੂ ਤੇ ਕਿਸੇ ਨਾ ਕਿਸੇ ਦੀ ਨਜ਼ਰ ਪੈਂਦੀ ਰਹਿੰਦੀ ਹੈ। ਇਸ ਤਰ੍ਹਾਂ ਹੋਣ ਨਾਲ ਧਨ 'ਚ ਹਾਨੀ ਹੁੰਦੀ ਹੈ ਤੇ ਕਰਜ਼ ਵੱਧਦਾ ਹੈ। ਇਸ ਲਈ ਝਾੜੂ ਨੂੰ ਇਸ ਤਰ੍ਹਾਂ ਦੀ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਬਾਹਰ ਵਾਲੇ ਦੀ ਨਜ਼ਰ ਨਾ ਪਵੇ ਤੇ ਇਸ ਤੇ ਗਲਤੀ ਨਾਲ ਵੀ ਪੈਰ ਨਾ ਲੱਗੇ।
ਨੰਬਰ ਗਿਆਰਾਂ, ਸ਼ੁਭ ਫਲ ਪ੍ਰਾਪਤੀ ਲਈ ਘਰ ਦੇ ਉੱਤਰ ਜਾਂ ਪੂਰਬ 'ਚ ਹੀ ਮੁੱਖ ਦਰਵਾਜ਼ਾ ਬਣਾਉਣਾ ਚਾਹੀਦਾ ਹੈ। ਘਰ ਦਾ ਮੁੱਖ ਦਰਵਾਜ਼ਾ ਦੋ ਭਾਗਾਂ 'ਚ ਖੁੱਲ੍ਹਣ ਵਾਲਾ ਹੀ ਬਣਾਉਣਾ ਚਾਹੀਦਾ ਹੈ। ਘਰ ਦਾ ਮੁੱਖ ਦਰਵਾਜ਼ਾ ਦੂਜੇ ਬੂਹਿਆਂ ਦੀ ਬਜਾਏ ਵੱਡਾ ਹੋਣਾ ਚਾਹੀਦਾ ਹੈ। ਮੁੱਖ ਦਰਵਾਜ਼ੇ ਤੇ ਚੌਖਟ ਜ਼ਰੂਰ ਬਣਾਉਣੀ ਚਾਹੀਦੀ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਹ ਨਕਾਰਾਤਮਕ ਊਰਜਾ ਨੂੰ ਰੋਕਦੀ ਹੈ ਤੇ ਸਿਰਫ ਸਕਾਰਾਤਮਕ ਊਰਜਾ ਨੂੰ ਹੀ ਅੰਦਰ ਆਉਣ ਦਿੰਦੀ ਹੈ। ਨੰਬਰ ਬਾਰਾਂ, ਘਰ 'ਚ ਸਕਾਰਾਤਮਕਤਾ ਲਿਆਉਣ ਲਈ ਹਰ ਵੀਰਵਾਰ ਨੂੰ ਮੁੱਖ ਦਰਵਾਜ਼ੇ ਤੇ ਪੀਲੇ ਫੁੱਲਾਂ ਦੀ ਮਾਲਾ ਲਗਾਓ, ਨਿਸ਼ਚਿਤ ਤੌਰ ਤੇ ਲਾਭ ਹੋਵੇਗਾ। ਇਸ ਨਾਲ ਸ਼੍ਰੀ ਹਰੀ ਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਮਿਲੇਗਾ। ਸੋ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖਣਾ। ਧੰਨਵਾਦ।